ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਕਪੂਰਥਲਾ ਜੀ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਹੈ, ਜਿਸ ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਡੀ ਐਲ ਆਰ ਨਾਹਰ ਜੀ, coordinator Punjab Congress S C commission S C wing ਦੇ, ਔਰ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਅ, ਸਕੱਤਰ ਜ਼ਿਲ੍ਹਾ ਕਪੂਰਥਲਾ ਦੇ ਕਰਮਜੀਤ ਸਿੰਘ ਬਿੱਟੂ ਜੀ, ਔਰ ਮੈਂ ਤੁਲਸੀ ਰਾਮ ਖੋਸਲਾ ਜੀ, ਸ਼ਹਿਰੀ ਵਾਈਸ ਪ੍ਰਧਾਨ ਫਗਵਾੜਾ, ਔਰ ਮੇਰੇ ਨਾਲ ਵਿਨੋਦ ਸੋਢੀ ਜੀ, ਰਜਿੰਦਰ ਜੀ, ਜੋ ਕਿ ਬਹੁਤ ਹੀ ਸਤਿਕਾਰਯੋਗ ਸਾਡੇ ਸਾਥੀ। ਅਸੀਂ ਸਮੂਹ ਵਫਦ ਜਿਹੜਾ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਫਗਵਾੜਾ ਨਗਰ ਨਿਗਮ ਦੀਆਂ ਬਹੁਤ ਹੀ ਲੰਬੇ ਸਮੇਂ ਤੋਂ ਜੋ ਸਮੱਸਿਆ ਸੀ ਇੱਕ ਸੌ ਚੌਂਤੀ ਸਫਾਈ ਕਰਮਚਾਰੀਆਂ ਦੀ ਔਰ ਮਾਲੀ ਸਫਾਈ ਸੇਵਕ ਅਤੇ ਸੇਵਾਦਾਰਾਂ ਦੀ ਜੋ ਸਮੱਸਿਆ ਸੀ, ਉਹਨਾਂ ਬਾਰੇ ਜਾਣੂ ਕਰਾਇਆ ਔਰ ਉਹਨਾਂ ਨੂੰ ਡੀਸੀ ਰੇਟ ਦੇ ਕਰਨ ਵਾਸਤੇ ਜਲਦ ਹੀ ਬੇਨਤੀ ਕੀਤੀ ਆ। ਔਰ ਬੇਨਤੀ ਇਹ ਵੀ ਕੀਤੀ ਆ ਕਿ ਫਗਵਾੜਾ ਸ਼ਹਿਰ ਦੇ ਵਿੱਚ ਜੋ ਕਿ ਅਵਾਰਾ ਕੁੱਤਿਆਂ ਦੀ ਭਰਮਾਰ ਹੈ, ਲੋਕ ਬਹੁਤ ਪਰੇਸ਼ਾਨ ਹਨ, ਉਹਨਾਂ ਦੀ ਮਸ- ਸਮੱਸਿਆ ਬਾਰੇ ਵੀ ਹੱਲ ਕੀਤਾ। ਔਰ ਇੱਕ ਬਹੁਤ ਹੀ ਜਿਹੜਾ ਗੰਭੀਰ ਮਸਲਾ ਸੀਗਾ, ਉਹਦੇ ਬਾਰੇ ਵੀ ਵਿਚਾਰ ਕੀਤਾ ਗਿਆ ਕਿ ਫਗਵਾੜਾ ਦੇ ਅੰਦਰ ਪੀਸੀ ਕਮੇਟੀ ਬਣਾਈ ਜਾਵੇ, ਜੋ ਕਿ ਸ਼ਹਿਰ ਦੇ ਮਸਲੇ ਜਿਹੜੇ ਆ ਉਹ ਇੱਕ ਟੇਬਲ ਤੇ ਬੈਠ ਕੇ ਹੱਲ ਹੋ ਜਾਣ। ਔਰ ਇਸ ਦੇ ਨਾਲ ਹੀ ਡੀਸੀ ਸਾਹਿਬ ਨੇ ਬਹੁਤ ਹੀ ਸਾਨੂੰ ਭਰੋਸਾ ਦਵਾਇਆ। ਉਹਨਾਂ ਨੇ ਕਿਹਾ ਕਿ ਬਹੁਤ ਜਲਦ ਹੀ ਇਹਨਾਂ ਮਸਲਿਆਂ ਤੇ ਹੱਲ ਹੋ ਜਾਵੇਗਾ। ਇਹਦੇ ਨਾਲ ਹੀ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਕਪੂਰਥਲਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਵੀ ਬਹੁਤ ਜਲਦ ਹੀ ਇਹਨਾਂ ਮਸਲਿਆਂ ਤੇ ਹੱਲ ਹੋ ਜਾਣਗੇ। ਜੈ ਹਿੰਦ।
ਸਮੂਹ ਕਾਂਗਰਸ ਵਰਕਰਾਂ ਵੱਲੋਂ ਫਗਵਾੜਾ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਜੋ ਫਗਵਾੜਾ ਕਾਰਪੋਰੇਸ਼ਨ ਵੱਲੋਂ ਵਰਕਰ ਸਾਥੀਆਂ ਨਾਲ ਧੱਕਾ ਕੀਤਾ ਜਾ ਰਿਹਾ, ਕਿਉਂਕਿ ਦਸ ਦਸ ਬਾਰਾਂ ਸਾਲ ਤੋਂ ਲਗਾਤਾਰ ਸਾਥੀ ਜਿਹੜੇ ਆ ਉੱਥੇ ਕੰਮ ਕਰ ਰਹੇ ਆ, ਸਫਾਈ ਸੇਵਕ, ਕਲਰਕ, ਸੇਵਾਦਾਰ, ਔਰ ਉਹਨਾਂ ਨੂੰ ਅੱਜ ਵੀ ਠੇਕੇਦਾਰੀ ਸਿਸਟਮ ਦੇ ਵਿੱਚ ਹੀ ਰੱਖਿਆ ਜਾ ਰਿਹਾ। ਅਸੀਂ ਅੱਜ ਡੀਸੀ ਸਾਹਿਬ ਨੂੰ ਮਿਲ ਕੇ ਫਗਵਾੜੇ ਸਾਥੀਆਂ ਨਾਲ, ਸਾਡੇ ਤੁਲਸੀ ਰਾਮ ਖੋਸਲਾ ਜੀ, ਕਰਮਜੀਤ ਜੀ, ਹੋਰ ਵੀ ਨਾਲ ਸਾਥੀਆਂ ਨਾਲ, ਇਹ ਸਾਡੇ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਫਗਵਾੜਾ ਤੋਂ, ਇਹਨਾਂ ਨਾਲ ਲੈ ਕੇ ਅਸੀਂ ਡੀਸੀ ਸਾਹਿਬ ਨੂੰ ਅੱਜ ਮੰਗ ਪੱਤਰ ਦਿੱਤਾ ਆ ਵੀ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਜੋ ਇਹ ਵਰਕਰ ਸਾਥੀਆਂ ਨਾਲ ਜਿਹੜੇ ਕਾਰਪੋਰੇਸ਼ਨ ਦੇ ਧੱਕਾ ਹੋ ਰਿਹਾ, ਇਹਨਾਂ ਸਾਰੇ ਸਾਥੀਆਂ ਨੂੰ ਡੀਸੀ ਰੇਟ ਤੇ ਪੱਕਾ ਕੀਤਾ ਜਾਵੇ ਤਾਂ ਕਿ ਇਹਨਾਂ ਨੂੰ ਆਪਣਾ ਬਣਦਾ ਹੱਕ ਮਿਲ ਸਕੇ। ਉਹ ਡੀਸੀ ਸਾਹਿਬ ਨੇ ਸਾਨੂੰ ਪੂਰਨ ਭਰੋਸਾ ਦਵਾਇਆ ਕਿ ਜੋ ਵੀ ਇਹਨਾਂ ਬਣਦਾ ਹੱਕ ਉਹ ਦਿੱਤਾ ਜਾਏਗਾ, ਔਰ ਮੈਂ ਉਮੀਦ ਵੀ ਕਰਦਾ। ਇਸ ਦੇ ਨਾਲ ਨਾਲ ਇੱਕ ਹੋਰ ਅਸੀਂ ਬੇਨਤੀ ਕੀਤੀ ਹੈ ਡੀ ਸਾਹਿਬ ਨੂੰ ਕਿ ਜਿਹੜੇ ਫਗਵਾੜਾ ਦੇ ਜਿੱਥੇ ਪੀਸ ਕਮੇਟੀ ਗੱਲ ਕੀਤੀ ਆ, ਉੱਥੇ ਮੈਂ ਕਪੂਰਥਲਾ ਬਾਰੇ ਬੇਨਤੀ ਕੀਤੀ ਹੈ। ਕਪੂਰਥਲਾ ਵਿੱਚ ਵੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਪੀਸ ਕਮੇਟੀ ਕੋਈ ਮੀਟਿੰਗ ਨਹੀਂ ਹੁੰਦੀ, ਕਿਉਂਕਿ ਪਹਿਲਾਂ ਵੀ ਪੀਸ ਕਮੇਟੀ ਬਣਦੀ ਰਹੀ ਆ ਔਰ ਅਸੀਂ ਉਹਦੇ ਵਿੱਚ ਜਾਂਦੇ ਰਹੇ ਆ। ਸ਼ਹਿਰ ਦੀਆਂ ਬਹੁਤ ਸਾਰੀਆਂ ਕਈ ਵਾਰੀ ਸਮੱਸਿਆ ਵੀ ਉੱਥੇ ਗੱਲਾਂ ਕਰਨ ਦਾ ਮੌਕਾ ਮਿਲਦਾ, ਸ਼ਹਿਰ ਦੇ ਮਾਹੌਲ ਨੂੰ ਠੀਕ ਕਰਨ ਵਾਸਤੇ ਵੀ। ਇਹ ਵੀ ਡੀ ਸਾਹਿਬ ਨੂੰ ਇਹ ਬੇਨਤੀ ਕੀਤੀ ਹੈ ਵੀ ਫਗਵਾੜਾ ਦੇ ਵਿੱਚ ਔਰ ਕਪੂਰਥਲਾ ਵਿੱਚ ਵੀ ਪੀਸ ਕਮੇਟੀ ਜਿਹੜੀ ਬਣਾਈ ਜਾਏ, ਜਿਹਦੇ 'ਚ ਹਰ ਪਾਰਟੀ ਦਾ ਆਗੂ, ਹਰ ਸੰਸਥਾ ਦਾ ਆਗੂ ਲਿਆ ਜਾਵੇ, ਤਾਂ ਕਿ ਸ਼ਹਿਰ ਦਾ ਮਾਹੌਲ ਹੋਰ ਵਧੀਆ ਤਰੀਕੇ ਨਾਲ ਬਣਿਆ ਰਹੇ। ਇਹ ਡੀ ਸਾਹਿਬ ਨੂੰ ਅੱਜ ਬੇਨਤੀ ਕੀਤੀ। ਉਮੀਦ ਆ ਵੀ ਸਾਡੀ ਜੋ ਬੇਨਤੀ ਪ੍ਰਵਾਨ ਕਰਨਗੇ ਔਰ ਜੋ ਅਸੀਂ ਅੱਜ ਮੰਗ ਪੱਤਰ ਦਿੱਤਾ, ਜਲਦੀ ਜਲਦੀ ਤੇ ਕਾਰਵਾਈ ਕਰਕੇ ਉਹ ਇੱਕ ਸੌ ਚੌਂਤੀ ਪਰਿਵਾਰਾਂ ਨੂੰ ਜੋ ਬਣਦਾ ਹੱਕ ਮਿਲੇਗਾ, ਤਾਂ ਕਿ ਉਹ ਆਪਣੇ ਪਰਿਵਾਰਾਂ ਨੂੰ ਵਧੀਆ ਰੋਟੀ ਦੇ ਸਕਣ, ਕਿਉਂ ਕਾਰਪੋਰੇਸ਼ਨ ਇੱਕ ਐਸੀ ਸੰਸਥਾ ਜਿਹੜੀ ਮਤਲਬ ਲੋਕਾਂ ਦੀ ਸੇਵਾ ਕਰਨੀ ਹੈ। ਤੇ ਮੈਂ ਸਮਝਦਾ ਵੀ ਇਹ ਜਿਹੜਾ ਸਰਕਾਰ ਨੂੰ ਵੀ ਧਿਆਨ ਕਰਨਾ ਚਾਹੀਦਾ ਔਰ ਡੀ ਸਾਹਿਬ ਦੀ ਇਹ ਕਿਰਪਾ ਨਾਲ ਸਾਰਾ ਕੰਮ ਹੋ ਜਾਊਗਾ। ਸਾਰਿਆਂ ਨੂੰ ਮੈਂ ਧੰਨਵਾਦ। Thank you. ਬਹੁਤ ਹੈ ਜੀ, ਬਹੁਤ ਹੈ ਜੀ।